ਟਾਈਮ ਬਾਈ 47 ਹੋ ਗਿਆ। ਉਹ ਆ ਦੀਪੂ ਕੋਟਲੀ ਕਬੂਤਰ ਨਿਗਾਹ ਰੱਖਾਂ।
ਦੀਪੂ ਕੋਟਲੀ।
4:47 ਤੋਂ ਬਾਈ ਦੀਪੂ ਕੋਟਲੀ ਸਾਬਰ ਚੌਕੇ ਚਮਕੌਰ ਵੱਲੋਂ।
ਜੀ ਬਾਈ।
ਡਾਕਟਰ ਜੱਗਾ ਪੁੱਚੋ ਬਲਕਾਰਾ ਪੀਰਕੋਟ ਬਿੰਦਰ ਵਾੜਵਾ ਲਾਡੀ ਵੜਿੰਗ ਨਿੱਕਾ ਭੁੰਦੜ ਆ 8 ਸਹੀ ਹੋਇਆ ਸੀ।
ਕੈ ਵੱਜ ਕੇ?
4:57।
4:57।
48 ਤੋਂ, 4:48 48 ਤੋਂ ਬਾਈ।
ਲਓ ਜੀ ਮਿੱਤਰੋ, ਰੱਤੇ
ਆ ਨਿਗਾਹ ਰੱਖਿਓ ਬਾਈ ਰੱਤੇ ਦੀ।
ਫੋਨ ਹੀ ਨਹੀਂ ਇੱਥੇ।
ਉਹ ਰਿਕਾਰਡਿੰਗ ਦਾ ਦਿਖਾ ਦਿਓ ਕਿਸੇ ਦਾ।
ਓਏ ਬਾਈ, ਉਹ ਤਾਂ ਸੀਗਾ ਜਿਹੜਾ ਮੇਰੇ ਨਾਲ ਛੱਡਿਆ ਸੀ। ਉਹ ਤਾਂ ਸੀਗਾ ਜਿਹੜਾ ਜਿੰਨੀ ਛੱਡਿਆ ਮੇਰੇ ਨਾਲ।
ਕਹੀ ਦਿੱਤਾ।
ਹੁਣ ਸ਼ਾਮ।
ਲਓ ਜੀ ਮਿੱਤਰੋ, ਲੋਕ ਕੋਠਿਆਂ ਤੇ ਖੜ ਕੇ ਦਿਖਾਈ ਜਾਂਦੇ ਆ। ਮਾਹੌਲ ਪੂਰਾ ਗਰਮਾਇਆ ਪਿਆ ਤੇ ਅੱਠ ਕਬੂਤਰ ਸ਼ਾਮਲ ਹੋਇਆ, ਕੁਛ ਉੱਤੋਂ ਆਈ ਜਾਂਦੇ ਹੈਗੇ। ਜਿਵੇਂ ਜਿਵੇਂ ਆਉਣਗੇ ਉਵੇਂ ਤੁਹਾਨੂੰ ਦੱਸਾਂਗੇ। ਸਾਰੇ ਪਿੰਡ ਚ ਉੱਚੀ ਕੋਠੀ ਤੇ ਖੜਿਆ ਬਾਈ।
ਆ ਗਈ ਦੇਖ, ਆ ਦੇ ਕੱਲੀਆਂ ਦੇ ਹੈ, ਆ ਜਾ ਦੇ ਕੱਲੀਆਂ ਦੇ। ਨੋਨੀ ਢੱਡੇ ਸਹੀ ਹੋ ਗਈ, ਨੋਨੀ ਢੱਡੇ।
ਇੱਕ ਹੋ ਕਿਹਦਾ ਬਹਿ ਗਿਆ ਓਏ?
ਬਾਈ, ਉਹ ਕਬੂਤਰ ਨਿਗਾਹ ਮਾਰੀ ਕਿਹੜਾ ਆਹ?
ਨੌਣੀ ਢੱਡੇ 9 ਹੋ ਗਏ ਹਨਾ?
ਹਾਂ, ਨੋਨੀ ਢੱਡੇ।
ਨੌਣੀ ਢੱਡੇ 9 ਕਬੂਤਰ ਸਹੀ ਹੋ ਗਏ ਬਾਈ।
ਬਾਈ, ਉਹ ਸ਼ਰਮਾ ਦੇਖਾ।
ਨਹੀਂ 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 ਨਹੀਂ, ਚਮਕੌਰ ਵੱਲੋਂ।
ਬਾ ਦੇਖ ਲਓ, ਪਾ ਕੇ ਪਾਇਆ ਫਿਰ ਥੋੜੇ ਜਿਹੇ।
ਫੁੱਲ ਹੀ ਮਾਹੌਲ ਬਣਿਆ।
ਬੱਚੇ ਦੇ ਟਾਈਮ ਆ ਬੜਾ, ਛੇਤੀ ਆਵੇ ਫਿਰ ਤਾਂ।
9 ਹੋ ਗਏ ਬਾਈ, 9। ਜੇ ਕਹਿੰਦਾ ਹੋਰ ਦੀਂਹਦਾ ਦਿਖਾ ਦਿਓ।
ਉਹ ਦੀਪੂ ਕੋਟਲੀ ਬਹਿ ਗਿਆ।
ਦੀਪੂ ਕੋਟਲੀ ਦੇਈ ਉਹਨੂੰ 5 ਮਿੰਟ ਕਰ ਦੀਪੂ ਕੋਟਲੀ ਨੂੰ।
ਦੀਪੂ ਕੋਟਲੀ ਦਾ ਕਿੱਥੇ ਰਤਾ?
50 ਹੋ ਗਏ, 55 ਤੋਂ ਟਾਈਮ ਸਟਾਰਟ ਕਰਾਂਗੇ।
ਕੋਟਲੀ। ਦੀਪੂ ਕੋਟਲੀ ਰੱਤਾ ਪੋਲਾ ਹੋ ਕੇ ਗਿਆ ਸੀ। ਆ ਨਹੀਂ ਆਂਦਾ ਯਾਰ, ਆ ਜਾਂਦਾ ਰੱਤਾ ਉਹੀ ਦੀਪੂ ਕੋਟਲੀ ਆ। ਆ ਫਿਰਦਾ ਮਿੱਤਰ ਪਰੇ ਨੂੰ ਵਿਚਾਰਾ। ਹੋ ਆ।
ਕੋਈ ਨਾ, ਕੋਈ ਨਾ, ਕੋਈ ਨਾ।
ਇਹ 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 ਨਿਕਲ ਗਿਆ, ਨਿਕਲ ਗਿਆ।
ਟੌਂਕਦੇ ਹੋਏ ਉਹਨਾਂ ਟਾਈਮ ਦਵਾਂਗੇ।
ਨਹੀਂ ਦਿੰਦੇ, ਨਹੀਂ ਦਿੰਦੇ।
ਨਿਕਲ ਗਿਆ।
ਕਲੀਅਰ ਕਰਾਂਗੇ, ਹੁਣੀ ਹੋ ਜਾਣਗੇ, ਬਾਹਲਾ ਟਾਈਮ ਨਹੀਂ ਕਰਦੇ। 7 ਵਜੇ ਕਹੀ ਜੋਗਲਾ ਕਲੀਅਰ ਕਲੀਅਰ ਤੇ ਰੌਲਾ ਪਾਲੇ।
ਦੀਪੂ ਕੋਟਲੀ ਦਾ ਰੱਤਾ ਉੱਥੇ ਜੂੜ ਮਾਰ ਗਿਆ।
ਦੇਖ ਨਿਕਲਿਆ ਕਿ ਨਿਕਲਿਆ ਨਹੀਂ?
ਉੱਥੋਂ ਨਿਕਲਿਆ ਨਹੀਂ, ਉਹ ਚਿੱਟੀ ਜਿਹੀ ਟੈਂਕੀ ਕੋਲੇ ਕਿਉਂ ਗਿਆ ਸੀ।
ਉਹ ਦੀਪੂ ਕੋਟਲੀ ਕਬੂਤਰ ਨਹੀਂ ਨਿਕਲਿਆ ਬਾਈ ਰੱਤਾ।
ਪਾ ਦੇ ਰਿਕਾਰਡਿੰਗ।
ਦੀਪੂ ਕੋਟਲੀ ਕਬੂਤਰ ਬਹਿ ਗਿਆ ਬਾਈ, ਦੀਪੂ ਕੋਟਲੀ।
ਥੱਲੇ ਵਾਗੇ ਕਬੂਤਰ ਨਿਕਲ ਇੰਨਾ।
ਨੰਦ ਮਿੱਠੂ ਕੇ ਘਰ ਕੋਲ।
ਉਹ ਲਾਵਾਂਗੇ, ਜਾ ਜਾਂਦੇ ਜਿੰਨੇ ਆ ਗਏ ਛੋਟੀ ਆ, ਆਪਣੇ ਕਿਹੜਾ ਕੇ ਛੋਟੇ ਆ।
ਖੜ ਜਾ, ਅੱਠ ਰਹਿ ਗਏ, ਇੱਕ ਮਿੰਟ ਖੜ।
ਕਿੱਥੇ ਜੇ? ਆਓ ਚਾ ਬਾਈ ਆ।
ਓਏ ਆ ਜਾਣ ਦੇ, ਆ ਜਾਣ ਦੇ, ਬਣਾ ਲਾਂਗੇ।
ਗੋਬਿੰਦਿਆ, ਆ ਕਬੂਤਰ ਨਿਗਾਹ ਮਾਰੀ ਗੋਬਿੰਦਿਆ। ਆਹਾ, ਇਹ ਦੀਪ ਖੋਖਰ ਵਾਲਾ ਹੈ।
ਆ ਦੋਨੇ ਮੋਢੇ ਹਰਿਆਂ ਵਾਲੀ ਆ ਯਾਰ।
ਦੋਨੇ ਮੋਢੇ ਹਰੇ ਆ।
ਇਹ ਖੋਖਰ ਵਾਲੇ ਦੀ ਹੈ।
ਦੋਨੇ ਮੋਢੇ
ਉਹਦੀ ਹੱਥ ਦੂਜੇ ਦੀ ਬਾਈ ਢੱਡਿਆ ਨੋਣੀ ਦੀ ਹੈ।
ਨੋਣੀ ਢੱਡੇ ਆਈ ਆ ਕੱਲੀ, ਦੋਨੇ ਮੋਢੇ ਹਰਿਆਂ ਵਾਲੀ।
ਹਾਂ।
ਮਾਰੀ ਜੱਡੂ ਆ ਲਾ ਦੇ ਯਾਰ ਤੂੰ ਇਹਦੇ ਨਾਲ ਵੱਡੇ ਭਾਈ।
ਹੈਲੋ।
ਇੱਕ ਮਿੰਟ।
ਫੜਾਈ ਆ ਮੈਨੂੰ।
ਲਓ ਜੀ ਮਿੱਤਰੋ, ਐਂਡ ਵਾਲਾ ਟਾਈਮ ਹੀ ਹੈ ਤੇ ਕਬੂਤਰ ਕੋਲੇ ਆ ਕੇ ਡਿੱਗੀ ਜਾਂਦੇ ਆ। ਕਿੱਥੇ ਆ ਕੇ ਡਿੱਗ ਪਿਆ ਹੋਇਆ ਜਿਹੜਾ ਇੱਥੇ?
ਇੱਥੋਂ ਚੱਕਿਆ, ਇੱਥੋਂ।
ਇੱਥੇ ਆ ਕੇ ਕਿਹੜਾ ਦਿਖਾਈ, ਇੱਧਰ ਦਿਖਾਈ ਮਾੜਾ ਜਿਹਾ, ਕਿਹੜਾ ਡਿੱਗਿਆ ਸੀ ਆ ਕੇ ਉੱਥੇ?
ਆ ਸੀ, ਆ ਸੀ, ਆ ਸੀ।
ਲਓ ਜੀ ਮਿੱਤਰੋ, ਬਿੰਦਰ ਬਾੜਵਾ ਇੱਕ ਦੂਰ ਕਰੀ ਮਾੜਾ ਜਿਹਾ।
ਉਹਨਾਂ ਚੱਕ ਨਹੀਂ ਬਾਈ।
ਆ ਕੇ ਕੋਲੇ ਹੀ ਬਹਿ ਗਿਆ ਸਾਡੇ ਕਾਪੀ ਵਾਲਿਆਂ ਦੇ।
ਆ ਫੜੀ ਆ ਪਰ ਦੇ ਉਹਦੇ।
ਚੈਨਾ ਭੁੰਦੜ ਨਹੀਂ ਕਹਿਣਾ।
ਉਹ ਪਰਲੀ ਕਹਦਾ।
ਕਿਹੜੀ ਰੰਗ ਦੱਸੀ ਕਰਾ, ਚਣੇ ਭੂੰਦਰ ਵਾਲੀ ਦੇਖੀ ਹੈ।
ਆ ਕਬੂਤਰੀ।
ਲਓ ਵੀ ਮਿੱਤਰੋ, ਇੱਕ ਹੋਰ ਆ ਗਿਆ, ਕੋਲੇ ਆ ਕੇ ਡਿੱਗੀ ਜਾਂਦੇ ਆ। ਆਪਣੇ ਪਿੰਡ ਚ ਬਾਜ ਵਾਲੀ ਕੋਠੀ ਆ ਸਾਹਪੁਰ ਚੌਕੇ,
ਕਾਪੀਆਂ
ਉਹਨੂੰ ਫੜਾ ਦੇ।
ਇੱਥੇ ਹੀ ਜਿੱਤ ਹਾਰ ਕਰਾ ਦਿਆਂਗੇ।
ਦੇ ਪੈਰਾਂ 'ਚ
ਇੱਧਰ ਝੰਡੀਆਂ ਲੱਗੀਆਂ ਹੋਈਆਂ ਘਰੇ ਤੇ ਇਹਨੇ ਜਮਾ ਨਜ਼ਾਰਾ ਹੀ ਲਿਆਤਾ।
ਬਾਈ ਜਿਹੜੇ ਹੋਰ ਸ਼ਾਮਲ ਹੋਏ ਆ।
ਕੋਲੇ ਆ ਕੇ ਜਿੱਤ ਹਾਰ ਹੋਈ ਜਾਂਦੀ ਆ ਬਾਈ।
ਉਹ ਚਾਵਲ ਆ ਲਿਆ
ਮੇਲਾ।
ਔਰ ਬੱਲੋ, ਡਾਕਟਰ ਜੱਗਾ ਭੁੱਚੋ, ਬਲਕਾਰਾ ਪੀਰ ਕੋ, ਲਾਡੀ ਵੜਿੰਗ, ਨਿੱਕਾ ਭੂੰਦੜ, ਨੋਨੀ ਢੱਡੇ, ਦੀਪੂ ਬੁਰਜ, ਜੋਤ ਚੱਬਰ, ਚੈਣਾ ਭੂੰਦੜ।
ਆ ਚਾਵਲ ਵਾਲੇ ਨੂੰ ਫੜਾ ਦੇ, ਚਾਵਲ ਦੋਨੇ ਲੈ ਲੈ। ਉਹ ਮੁੰਡਾ ਆਉਂਦਾ ਕੇ ਜਾਣਾ ਕਬੂਤਰ ਦੇਖ। ਮੈਂ ਕਰਾਂ ਸਾਰਾ ਕੰਮ।
ਆ ਹਾਂ ਬਾਈ, ਆ ਕਬੂਤਰ ਸ਼ਾਮਲ ਹੋਇਆ ਬਾਈ।
ਕਿਹੜੇ ਕਿਹੜੇ ਕਬੂਤਰ ਸਨ?
ਹੋਰ ਕਿਸੇ ਦਾ ਹੁਣ ਦੀਂਦਾ ਦਿਖਾ ਦਿਓ ਯਾਰ, ਜਿਹੜੇ ਨੂੰ ਹੋਰ ਦੀਂਦਾ।
ਕਿਹੜੇ ਕਿਹੜੇ ਆ?
ਡਾਕਟਰ ਆ ਉਹਦਾ ਕਬੂਤਰ ਰੰਗ ਕਬੂਤਰ।
ਜਿੰਨੀ ਇਹ ਬਾਅਦ ਕਬੂਤਰਾਂ ਦੇ ਬਾਈ 5 ਵਜੇ ਤੋਂ ਸਹੀ 5:30 ਤੱਕ ਟਾਈਮ ਆ ਹੁਣ ਤਾਂ ਵਾਲੇ ਆ ਗਏ। ਜੇ ਕਿਸੇ ਦਾ ਹੋਰ ਦੀਂਦਾ ਦਿਖਾ ਦਿਓ।
5 ਤੋਂ 5:30 ਵਜੇ ਤੱਕ ਟਾਈਮ ਆ।
ਹਾਂ ਹਾਂ।
ਕਿਹੜੇ ਕਿਹੜੇ ਕਬੂਤਰ ਸ਼ਾਮਲ ਹੋਏ ਹਨ ਦੱਸੀ ਕਿ ਮੜਾ ਮੜਾ ਬੋਲੀ ਅੱਗੋਂ।
ਡਾਕਟਰ ਜੀ
ਚਮਕੌਰ ਵੱਲੋਂ ਡਾਕਟਰ ਜੱਗਾ ਪੁੱਛੋ, ਬਲਕਾਰਾ ਪੀਰ ਕੋ, ਲਾਡੀ ਵੜਿੰਗ, ਨਿੱਕਾ ਭੂੰਦੜ, ਨੋਨੀ ਢੱਡੇ, ਫੌਜੀ ਖੜਕ ਸਿੰਘ ਵਾਲਾ, ਦੀਪੂ ਬੁਰਜ, ਜੋਤ ਚੱਬਰ, ਚੈਣਾ ਭੂੰਦੜ।
ਆ ਕਬੂਤਰ ਇਹਨਾਂ ਚ ਕਿਹੜੇ ਕਿਹੜੇ ਬੈਠ ਕਿਹੜੇ ਗਏ? ਦੋ ਬਹਿ ਵੀ ਗਏ ਮੈਨੂੰ ਲੱਗਦਾ,
ਉਹ ਤਾਂ ਕੱਟ ਤੇ।
ਉਹ ਕੱਟੇ ਵੇ ਅੱਡ।
ਕੱਟੇ ਹੋਏ ਬਹਿ ਗਏ ਦੋ ਬਾਈ ਇਹਨਾਂ ਚ।
ਕਿਹੜਾ?
ਤੇ ਜੋਤ ਚੱਬਰ, ਤੇ ਜੋਤ ਚੱਬਰ ਤਿੰਨੇ ਕਰਿਓ ਗੌਰ, ਜੋਤ ਚੱਬਰ। ਆ ਦੇਖੀ ਆ ਮਾਰੀ ਤੇ ਆ ਕਬੂਤਰ।
ਕਿਹੜੀ ਆ?
ਹਾਂ,
ਕੀ ਰੰਗ ਆ ਦੱਸੀ ਕਰਾ।
ਪੇਟੀ ਸਾਤਾ, ਪੇਟੀ ਸਾਤਾ, ਪੇਟੀ ਸਾਤਾ।
ਜਮ ਸਾਤ ਆ, ਉਹ ਸੱਜਾ ਨਾ ਕਿ ਸੱਜਾ ਸਾਤ ਹੈ? ਹਾਂ, ਕਰ ਲਾ ਸ਼ਾਮਲ, ਸਾਮੀ ਹੈ ਜਮਾ ਸਾਮੀ ਹੈ। ਬੋਲ ਪਾ ਰਿਕਾਰਡਿੰਗ ਪਾ ਦੇ ਰਿਕਾਰਡਿੰਗ।
ਉਹ ਜੋਤ ਜੱਬਰ ਸਹੀ ਆ, ਉਹ ਨਿਗਾਹ ਰੱਖੇ, ਇੱਥੇ ਦਿਖਾਓ। ਤਿੰਨ ਤਾਂ ਆ ਜਾਂਦੇ, ਇੱਕ ਤਾਂ ਆਹ, ਇੱਕ ਆਹ।
ਇੱਥੇ ਜਾਂਦਾ ਸੀ, ਹੋ ਜਾਂਦਾ, ਹੋ ਜਾਂਦਾ ਰਾਤ ਉਹ ਨਹੀਂ ਹੋ ਜਾਂਦਾ।
ਕਬੂਤਰ ਸਾਰਿਆਂ ਦੇ ਪੋਪੜੇ ਢਿੱਲੇ ਹੋਏ ਪਏ।
ਤੂੰ ਨਿਗਾਹ ਰੱਖ ਬੱਚੇ, ਨਿਗਾਹ ਰੱਖ, ਤੂੰ ਕਿਸੇ ਚ ਨਿਗਾਹ ਨਾ ਰੱਖ।
ਮੈਂ ਆ ਜਾਂਦਾ ਬੱਚਾ, ਆ ਜਾਂਦਾ।
ਮੈਂ ਬੱਚੇ ਨਿਗਾਹ ਰੱਖ ਲੈ ਚ।
ਊਂ ਹੀ ਊਂ ਚਲਾਇਆ।
ਨਹੀਂ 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 ਨਹੀਂ, ਮੁੜ ਗਈ।
ਹੈਲੋ ਹੈਲੋ,
ਹੈਲੋ,
ਛੀੜ ਬਹੁਤ ਆ। ਕਿਹੜਾ ਆ ਗਿਆ ਬਗਲ ਡੰਡੀ ਟੋਰੀ?
ਸਾਰੇ ਨੂੰ 5 ਮਿੰਟ ਹੋ ਗਿਆ। ਵਧੀਆ।
ਜੱਗਾ ਪੁੱਛਣਾ ਸਹੀ ਹੋ ਗਿਆ।
ਹਾਂ,
ਓਏ ਆ ਕਬੂਤਰ ਚ ਨਿਗਾਹ ਰੱਖੀ ਪੀਤੀ ਆ ਜਾਂਦਾ ਲੈ। ਆ ਚਲੀ ਲਾਡੀ ਬਲਿੰਗਲੀ ਗਿੰਨੀ ਮੋੜ ਹੈ।
ਇਹ ਲਾਡੀ ਵੜਿੰਗਾ ਹੈ, ਬਗਲ ਵਾਲਾ ਗਿਆ।
ਹਾਂ, ਗਿੰਨੀ ਮੋੜ ਹੈ।
ਖੱਪੇ ਬੰਨੀ ਗਿਆ ਸੀ ਮੈਂ ਤਾਂ ਡਾਇਰਾ ਤੇ ਦੇਖੀ।
ਹੇਠਲਾ
ਕਿਹੜਾ ਕਬੂਤਰ? ਉਹਦਾ ਫੋਨ ਆ ਜੂ ਯਾਰ। ਉਹ ਚੈਣਾ ਪੂੰਦੜ ਕਿੱਥੇ ਬਾਈ? ਮਾਰੋ ਗੌਰ ਹੁਣ। ਕਾਹ ਤੇ ਫਿਰਦੀ ਆ? ਵਾਟਰ ਬਾਕਸ ਤੇ ਆ।
ਉਹ ਟੈਂਕੀ ਦੇ ਵਿੱਚ ਡੇਗ ਪਈ ਇੱਕ ਕਬੂਤਰੀ, ਟੈਂਕੀ ਦੇ ਵਿੱਚ ਕਬੂਤਰੀ ਡੇਗ ਪਈ ਇੱਕ।
ਡਿੱਗ ਗਈ ਵਿੱਚ ਇੱਕ।
ਉਹ ਇੱਕ ਡਿੱਗ ਪਈ, ਮਾਰਿਓ ਗੌਰ, ਦਿਖਾਓ ਬਾਈ ਬਣ ਕੇ ਕਬੂਤਰ।
ਹੈਲੋ।
ਆ ਬਾਗਾ ਟੂਸੇ ਵਾਲੀ ਸਹੀ ਆ ਦੋਨੇ।
ਬੱਚੇ ਦੀ ਨਿਗਾਹ ਰੱਖਿਓ
ਬਾਗਲ ਟੂਸੇ ਵਾਲੀ ਆ, ਬਾਗਲ ਟੂਸੇ ਵਾਲੀ ਆਈ ਜਾਂਦੀ ਹੈ।
ਨਿਗਾਹ ਰੱਖਿਓ ਬਾਈ।
ਆ ਆਉਂਦੀ ਹੈ
ਆ ਗਿੰਨੀ ਮੋੜ ਤਿੰਨ ਤਾਂ ਆ ਜਾਂਦੇ ਯਾਰ ਦੂਜੇ।
ਬਚਾ ਬਚਾ ਆਉਂਦਾ।
ਇੱਕ ਆ ਵੜ ਗਿਆ ਚਮਕੌਰ ਬੱਲੋ ਵਾਲਾ ਤਾਂ ਮੈਨੂੰ ਲੱਗਦਾ ਚਮਕੌਰ ਬੱਲੋ ਵਾਲਾ ਬਹਿ ਗਿਆ। ਇਹ ਭਾਂਦਰ ਬੜਾ ਕਬੂਤਰ ਬੜਾ ਫਿਰਦਾ ਨਾ।
ਦੂਜਾ ਨਹੀਂ ਹੋਇਆ ਹੈਗਾ।
ਉਹ ਯਾਰ ਇੱਥੇ ਕਬੂਤਰੀ ਆਹ ਕੱਲੇ ਬੱਲੇ ਵਾਲਾ ਯਾਰ, ਉੱਥੇ ਚਾਰ ਹੀ ਜਾਂਦੇ ਆ।
ਚਗੌਲ ਵੱਲੋਂ ਬਹਿ ਗਿਆ।
ਚਮਕੌਰ ਬੱਲੋ ਵੜ ਗਿਆ।
4 4 ਆ ਬਹਿ ਗਿਆ।
ਇੱਕ ਮਿੰਟ, ਇੱਕ ਮਿੰਟ।
ਆ ਬਾਹਰਲੇ ਪਾਸੇ, ਪਰਲੇ ਪਾਸੇ ਵਗ ਜਾ, ਉੱਤੋਂ ਦੀ ਵਗ ਜਾ, ਵਗ ਜਾ ਉੱਤੋਂ ਦੀ ਐਪ ਘੁੰਮ ਕੇ।
ਬਹਿ ਗਿਆ।
ਚਮਕੌਰ ਵੱਲੋਂ ਨਿਕਲਿਆ ਨਹੀਂ ਇੱਥੋਂ ਯਾਰ ਕਬੂਤਰ।
ਚਮਕੌਰ ਵੱਲੋਂ ਬਹਿ ਗਿਆ ਬਾਈ ਕਬੂਤਰ। ਆ ਬੱਚਾ ਆ ਗਿਆ ਦੇਖੀ।
ਏ ਏ ਏ ਏ ਏ ਏ
ਜਿਹਦਾ ਮੁੜ ਗਿਆ।
ਕੈਮਰਾ ਦੇਖ ਲਈ ਤੂੰ।
ਉਹਦਾ 4-5 ਫਿਰਦਾ ਕਬੂਤਰ। ਉਹ ਕਬੂਤਰ ਕਿੱਧਰ ਵਾਲੇ ਤੈਨੂੰ ਨਿਗਾਹ ਰੱਖੀ ਸੀ, ਕਿੱਥੇ ਆ ਉਹ?
ਚਮਕੌਰ ਵੱਲੋਂ ਕਬੂਤਰ ਵ ਗਿਆ ਆ ਨਾਲ ਸਪੈਤੇ ਦੇ ਪਰਲੇ ਪਾਸੇ ਡਿੱਗ ਪਿਆ।
ਥੱਲੇ ਡਿੱਗ ਪਿਆ ਮੈਨੂੰ ਲੱਗਦਾ ਕਬੂਤਰ ਉਹ।
ਉਹ ਬਾਈ ਹੁਣ ਕਬੂਤਰ ਦੇਖ ਲਓ, ਕਬੂਤਰ ਉੱਪਰ ਵੀ ਹੈ ਨਹੀਂ ਕੋਈ। ਨਹੀਂ ਗੱਲ
ਆ
ਆ ਜਾਂਦਾ।
ਕਰਾ ਆ ਨਿੱਕਾ ਪੁੰਦੜ ਜਾਂਦਾ।
ਆ ਗਿਆ ਬੱਚਾ, ਆ ਗਿਆ ਇਧਰ। ਆ ਬੱਚਾ ਆ ਗਿਆ ਦੀਪੂ ਬੁਰਜ।
ਉਹ ਗਿੰਨੀ ਵਾਲਾ ਬੈਠ ਆ, ਬੈਠੀ ਨਾ ਗਿੰਨੀ ਵਾਲਾ ਆ।
ਆ ਗਿੰਨੀ ਵਾਲਾ ਬੈਠੀ ਦਾ ਤਿੰਨ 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 ਤਿੰਨ।
ਓਏ ਡਾਕਟਰ,
ਉਹ ਜੱਗਾ ਡਾਕਟਰ ਕਿੱਥੇ ਆ?
ਉਹ ਫਿਰਦੀ ਆ।
ਚਾਰ ਆ। ਉਹ ਜੋਤ ਜੱਬਰ ਮਾਰੋ ਨਿਗਾਹ ਹੁਣ ਛੋਟੇ ਵਾਲੇ ਤੇ। ਚਾਰ ਸਹੀ ਹੋਇਆ, ਚਾਰ।
ਲੋ ਲਾਸਟ ਮਗਰਲਾ ਟਾਈਮ ਆ ਬਈ, ਚਾਰ ਕਬੂਤਰ ਹੀ ਸਹੀ ਹੋਏ ਆ।
ਬਲਕਾਰੇ ਪੀਰਕੋਟ ਨੂੰ।
ਹੈਲੋ।
ਹਾਂ ਹਾਂ, ਗਿੰਨੀ ਦਾ।
ਲਾਲ ਘੰਟਾ ਹਾਂ ਸਾਤੇ ਵਾਲਾ ਹਾਂ। ਬਾਈ ਜੋਤ ਚੱਪਰ ਪੈ ਗਿਆ।
ਜੋਤ ਜੱਬਰ ਕਬੂਤਰ ਬਹਿ ਗਿਆ ਬਾਈ ਓਏ।
ਲਾਲ ਲਾਲ ਘੰਟ ਸਾਤੇ ਵਾਲਾ ਸੀ ਟੈਂਕੀ ਤੇ। ਠੀਕ ਆ। ਬੱਚਾ ਹੋਇਆ ਆਪਣਾ।
ਉਹਨਾਂ ਨੂੰ ਆਇਆ ਤੇ ਆਇਆ ਹੋਈ ਵੀ ਯਾਰ, ਨਿਗਾਹ ਰੱਖੋ ਬਾਈ।
ਬੱਚਾ ਆਪਣਾ ਹੈ।
ਬੱਚਾ ਬੱਚਾ ਆ
ਬਚਾਓ ਨਹੀਂ ਨਿਗਾਹ ਠੀਕ।
ਜੋਤ ਜੱਬਰ ਵੀ ਵਹਿ ਗਿਆ।
ਗਿਆ ਬਸ। ਉਹਨਾਂ ਦੀ ਨਿਗਾਹ, ਤੂੰ ਆਪਦੀ ਨਿਗਾਹ ਰੱਖ। ਉਹਨਾਂ ਨੇ ਨਹੀਂ ਚੈੱਕ ਕਰਾਉਣਾ, ਤੂੰ ਆਪ ਚੈੱਕ ਕਰਾਉਣਾ।
ਬਲਕਾਰਾ ਪੀ।
ਹੋਰ ਕਿਹੜੇ ਨੇ ਇੱਥੇ? ਤੂੰ ਆਈ ਚ ਨਿਗਾਹ ਰੱਖ ਬੱਚੇ ਚ।
ਉਹ ਬਾਈ ਚੈਣਾ ਭੁੰਦੜ ਹੁਣ ਦੱਸ ਦੋ ਟਾਈਮ ਵਾਲਾ 5 ਮਿੰਟਾਂ ਚੈਣਾ ਭੁੰਦੜ ਕਬੂਤਰ
ਕਿੰਨੇ ਸਹੀ ਆ? ਕਿੰਨੇ ਕਿੰਨੇ ਸਹੀ ਆ? ਕਿੰਨੇ?
ਤਿੰਨ ਤਿੰਨ ਰਹਿ ਗਏ।
ਉੱਚਾ ਨਹੀਂਗਾ ਕੋਈ।
ਤਿੰਨ ਫਿਰਦੇ ਆ।
ਓਏ ਤਿੰਨ ਸਹੀ ਆ, ਦੇਖ ਲਓ ਆ ਵੀ ਬਾਈ ਬਾਜੀ ਓਏ।
ਆ ਤਾਂ ਖੜ ਜਾ, ਗਿੰਨੀ ਵਾਲਾ ਇੱਕ
ਗਿੰਨੀ ਮੌੜ ਹੋ ਬੈਠੀ ਜਾਂਦਾ।
ਇੱਕ ਦੀਪੂ ਬੁਰਜ।
ਬੱਚਾ ਆ ਜਾਂਦਾ ਦੋ।
ਬੱਚਾ ਦੀਪੂ ਵਰਜ, ਇੱਕ ਜੱਗਾ ਡਾਕਟਰ, ਤਿੰਨ, ਇੱਕ ਨਿੱਕਾ ਭੁੰਦੜ, ਚਾਰ ਸਹੀ ਆ।
ਚਾ
ਦੇਖ ਲਓ ਕਿਵੇਂ ਕਰਨਾ।
ਪੰਜਵਾਂ ਕਬੂਤਰ ਨਹੀਂ, ਚਾਰ ਸਹੀ ਆ, ਨਿੱਕਾ ਭੁੰਦੜ, ਜੱਗਾ ਡਾਕਟਰ, ਦੀਪੂ
ਵੰਡਣੀਆਂ ਚਾਰਾਂ ਚ।
ਵੰਡਣੀਆਂ ਚਾਰਾਂ ਚ।
ਵਰਜ।
ਲੋ ਮਿੱਤਰੋ, ਦੇਖੀ ਕਿਰਾ ਗਿੰਨੀ ਵਾਲਾ ਆਉਂਦਾ। ਮੇਰਾ ਸਾਲਾ ਉੱਡ ਜਾ 20 ਮਿੰਟ ਹੋਰ।
ਉਹ ਨਿੱਕੇ ਭੁੰਦੜ ਨੂੰ 5 ਮਿੰਟ ਆ ਬਾਈ, ਉਹਨੂੰ ਚੈਣਾ ਭੁੰਦੜ ਭਾਈ ਕਰਾਉਣ ਲਈ ਬਲਕਾਰੇ ਪੀਰਕੋਟ ਤੇ ਹੁਣ
ਭਾਈ ਰਿਕਾਰਡਿੰਗ ਆ ਫਿਰਦਾ। ਲੋ ਜੀ ਮਿੱਤਰੋ, ਲਾਸਟ ਟਾਈਮ।
ਤੇ ਚੈਣਾ ਭੁੰਦੜ 5 ਮਿੰਟ ਆ ਬਾਈ ਇਹਨਾਂ ਨੂੰ। ਲਾਡੀ ਵੜਿੰਗ ਦਿਖਾਓ, ਲਾਡੀ ਵੜਿੰਗ ਹੈ
ਬਾਗਾ ਟੌਰੀਆ ਕਬੂਤਰ ਕਿਹਦਾ ਸੀ? ਬਾਗਾ ਟੌਰੀਆ।
ਬਗਲ ਹਰੀ ਬਗਲ ਲਾਲ ਟੋਰੀ
ਹਾਂ।
ਕਿਹੜਾ?
ਕੋਈ ਨਾ ਮਾੜਾ ਨਿਗਾਹ
ਲਾਈ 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 ਲਾਈ।
ਕਿੱਥੇ ਕਿੱਥੇ?
ਠੀਕ ਹੈ, ਠੀਕ ਨਿਗਾਹ ਰੱਖੋ ਬੱਚੇ ਦੀ।
ਕਿੱਥੇ?
ਕਿੱਥੇ ਜਾਂ ਕਿੱਥੇ ਨਿਗਾਹ ਪੈਣ ਦੇ ਮਾੜ।
ਨਿਗਾਹ ਦਾ ਪਾ ਦੇ ਉੱਤੇ ਉੱਤੇ ਕਰੇ ਪੀਨੇ, ਤੈਨੂੰ ਵੀ ਦਿਖਦਾ ਛੋਟੇ, ਦਿਖਾ ਦੇ, ਦਿਖਾ ਦੇ, ਦਿਖਾ ਦੇ।
ਓਏ ਆ ਜਾਣ ਦੇ, ਰੰਗ ਵੀ ਕਲੀਅਰ ਕਰ ਦਿਆਂਗੇ।
ਕਿੱਧਰ ਗਿਆ ਉਹ?
ਗਿੱਲੀਆਂ ਵਾਲਾ ਤਾਂ ਇੱਥੇ ਘੁੱਕਦਾ।
ਉਹ ਲਾਡੀ ਵੜਿੰਗ ਤੇ ਗਿੰਨੀ
ਕਿੰਨੀ ਵਾਲਾ ਫਿਰਦਾ
ਨਿਗਾਹ ਰੱਖੀ, ਨਿਗਾਹ ਰੱਖੀ ਗਿੱਲੀਆਂ
ਵਾਲਾ ਕਬੂਤਰ ਦੇਖੋ।
ਆ ਸੀ, ਕਿੰਨੀ ਵਾਲਾ ਹੁੰਦਾ।
ਆ ਬੱਚਾ ਆ ਗਿਆ ਬਾਈ, ਆ ਗਿਆ ਬੱਚਾ।
ਆ ਗਿਆ ਓਏ। ਉਹ ਜਿਹੜਾ ਬਗਲ ਬਗਲ ਪੂੰਝ ਵਾਲਾ ਕਿਹਦਾ? ਨਿੱਕਾ ਪੂੰਝਲਾ ਕਿਹੜਾ ਆ? ਬਗਲ ਪੂੰਝ ਵਾਲਾ
ਓਏ ਆ ਗਿੰਨੀ ਵਾਲਾ ਆਉਂਦਾ ਮਗਰ।
ਆ ਮੂਰੇ ਕਿਹੜੇ ਆ?
ਆ ਬੱਚਾ ਆਉਂਦਾਗਾ, ਆ ਗਿੰਨੀ ਵਾਲਾ ਆਉਂਦਾਗਾ, ਆ ਡਾਕਟਰ ਜੱਗਾ ਤੰਨੇ, ਆ ਨਿੱਕਾ, ਚਾਰੇ ਆਉਂਦੇ ਆ, ਚਾਰੇ ਸਹੀ ਆ ਚਾਰੇ। ਲਾਡੀ ਵੜਿੰਗ ਨੂੰ 5 ਮਿੰਟ ਆ ਬਾਈ।
ਚਾਰੇ ਕਬੂਤਰ ਸਹੀ ਨੇ, ਚਾਰੇ ਹੀ ਫਿਰਦੇ ਆ ਬਾਈ ਵਧੀਆ, ਤੇ ਚਾਰੇ ਹੀ ਜ਼ੋਰ ਲਾਈ ਜਾਂਦੇ ਆ ਪੂਰਾ।
ਲਾਡੀ ਵੜਿੰਗ ਨੂੰ ਵੀ ਦੇਈ ਟਾਈਮ। ਆ ਗਿਆ ਬਾਈ।
ਇੱਕ ਆ ਗਿਆ, ਇੱਕ ਆ ਗਿਆ।
ਲਾਡੀ ਵੜਿੰਗ ਨੂੰ ਵੀ ਬਾਈ 17 ਤੋਂ 22 ਤੱਕ ਆ।
ਚਾਰੇ ਕਬੂਤਰ ਹੀ ਆ ਗਏ ਬਾਈ। ਇੱਕ
ਚਾਰ ਰਹਿ ਗਏ ਬਾਈ, ਚਾਰ ਸਹੀ ਹੈ ਕਿਰਾ
ਇੱਕ ਉਹ ਕਿਹਦਾ ਆ ਗਿਆ? ਪੰਜਵਾਂ ਉਹ ਦੇਖਿਓ ਕਿਹਦਾ
ਹੈ।
ਆ ਕਿਹਦਾ ਹੈ? ਇਹ ਤਾਂ ਉਹਦਾ ਹੈ ਨਾ
ਉਹ ਚਾਰਾਂ ਰਿਕਾਰਡਿੰਗ ਬਾਈ, ਕਿਹੜੇ ਸਹੀ ਆ?
ਡਾਕਟਰ ਜੱਗਾ ਪੁੱਛੋ।
ਆ? ਉੱਤੇ ਕਿਹੜਾ ਡਾਕਟਰ ਜੱਗਾ ਪੁੱਛੋ ਆ ਥੱਲੇ।
ਨਹੀਂ ਨਹੀਂ,
ਹਾਂ, ਆ ਉਤਲਾ ਕਿਹਦਾ ਹੈਗਾ?
ਡਾਕਟਰ ਜੱਗਾ ਪੁੱਛੋ ਤੇ ਨਿੱਕਾ ਭੁੰਦੜਾ,
ਆਉਂਦਾ ਯਾਰ ਸਾਤੇ ਬਗਲ ਵਾਲਾ ਕਿਹਦਾ?
ਇਹ ਬੈਠਾ ਹੋਇਆ ਜੀ।
ਦੀਪੂ ਬੁਰਜ ਤੇ ਸਰਮਾ ਡਿੱਖ, ਚਾਰ ਕਬੂਤਰ ਸਹੀ ਆ ਬਾਈ।
ਚਾਰ ਸਹੀ ਆ। ਬਾਜੀ ਦੇਖ ਲਓ, ਆਈ ਬਾਜੀ ਦੇਖ ਲਓ ਬਾਈ ਕਿਵੇਂ ਕਰਨਾ।
ਇਹ ਤਾਂ ਨਾ ਵਾਧੂ ਹੈ ਤੇ ਮੈਂ ਬੋਲਿਆ ਨਹੀਂ
ਵੰਡਣੀ ਹੈ?
ਹੈ।
ਕਿਹੜਾ ਨਹੀਂ ਬਣਦਾ ਉਹ? ਕਿਹੜਾ ਬਣਦਾ, ਕਿਹੜਾ ਨਹੀਂ ਤੇ
ਚਾਰੇ ਨਿਗਾਹ ਰੱਖੋ ਬਾਈ, ਦੂਜਿਆਂ ਨੂੰ 5-5 ਮਿੰਟਾਂ, ਇੱਕ 20 ਤੇ ਕੱਟੇ ਜਾਣਗੇ, ਇੱਕ 22 ਤੇ ਕੱਟੇ ਜਾਊ। ਪਹਿਲਾਂ ਵਾਲਿਆਂ ਚੋਂ ਕੱਲੇ
ਬਾਈ। ਹਾਂਜੀ ਹਾਂਜੀ, ਹੈ ਕੁੱਤੀ।
ਓਏ ਕਿਸੇ ਦਾ ਰਾਤਾ ਤਾਂ ਨਹੀਂ ਬਾਈ ਓਏ।
ਕਿਹੜਾ ਆ ਗਿਆ?
ਬੱਚਾ ਆ ਗਿਆ ਇੱਧਰ, ਬੱਚਾ ਆ ਗਿਆ।
ਤਿੰਨ ਰਹਿ ਗਏ,
ਬਾਈ, ਜਦੋਂ ਚਾਰਾਂ ਚੋਂ ਇੱਕ ਬਹਿ ਗਿਆ, ਕਬੂਤਰ ਦੇਖੇ ਜਾਣਗੇ ਤਿੰਨੇ। ਨਿਗਾਹ ਰੱਖੋ ਆਪਦੀ, ਨੰਬਰਾਂ 'ਚ ਬਾਜੀ ਆ। ਆਪਦੀ ਗੌਰ ਰੱਖ ਲਓ ਕੱਲੇ ਕੱਲੇ ਗੇੜੇ ਤੇ, ਕਬੂਤਰ ਕਣੀ ਉਂਗਲ ਸਹੀ ਕਰਿਓ ਬਾਈ। ਜਦੋਂ ਚੌਥਾ ਬਹਿ ਗਿਆ ਕਬੂਤਰ, ਨਾਮਾਂ 'ਚ ਬਾਜੀ ਆ ਤਾਂ ਦੂਜੇ ਕਬੂਤਰ ਦੇਖੇ ਜਾਣਗੇ।
ਮੈਂ ਜਮਾ ਤਾਹਾ ਕੋਲੇ ਬੈਠਾ ਬਈ, ਕਬੂਤਰ ਚਾਰ ਹੀ ਹੈ ਬਾਈ। ਤਿੰਨ ਕਬੂਤਰ ਰਹਿ ਗਏ,
ਚਾਰ
ਚਾਰ ਬਈ।
ਚਾਰ ਰਹਿ ਗਏ। ਆ ਬੈਠੀ ਨੇ ਚੌਥਾ ਦਾ ਚਾਰ। ਇਹਦਾ ਮੁੰਡੇ ਦਾ ਗੋਬਿੰਦ ਦਾ ਵਰਜਾ ਦਾ
ਕਰਦੇ ਕੁਛ 400 ਵਾਲੀ ਚ ਹੀ ਵੜ ਜਾ।
ਬਾਈ।
ਹਾਂ,
ਹੈਲੋ,
ਆ ਦੇਖਿਆ ਬੈਠੀ ਜਾਂਦਾ।
ਬੋਲਦਾ ਤਾਂ ਨਿੱਕਾ ਦਾ।
ਵੜ ਗਿਆ ਓਏ, ਵੜ ਗਿਆ ਘਰਾਂ ਚ ਓਏ, ਵੜ ਗਿਆ ਘਰਾਂ ਚ ਓਏ।
ਏ ਬਾਈ ਉਹ ਆ
ਆ ਗਿਆ ਲਾਡੀ ਵੜਿੰਗ,
ਗਿੰਨੀਆਂ
ਆ ਗਿਆ ਲਾਡੀ ਵੜਿੰਗ।
ਆ ਗਿਆ, ਆ ਗਿਆ, ਆ ਗਿਆ ਲਾਲ ਚੀਨਾ।
ਉੱਤੇ ਆ ਗਿਆ।
ਆ ਲਾਡੀ ਵੜਿੰਗ ਆ ਗਿਆ, ਲਾਡੀ ਆ ਗਿਆ ਲਾਡੀ।
ਪੰਜ ਹੋ ਗਏ, ਪੰਜ ਸ਼ਾਮਲ,
ਪੰਜ ਹੋ ਗਿਆ, ਆ ਗਿਆ ਕਾਲੀ ਟੋਰੀ ਵਾਲਾ।
ਹੋ ਗਈ ਰਾਜੀ ਵੀ ਆ ਗਿਆ ਆਪਣੇ ਵਾਲਾ
ਪੰਜ ਸ਼ਾਮਲ ਹੋ ਗਏ।
ਬੱਚੇ ਨਿਗਾਹ ਰੱਖੀ,
ਜੱਗਾ ਪੁੱਛੋ ਨਹੀਂ ਮੰਨਦਾ।
ਲਾਡੀ ਵੜਿੰਗ ਆ ਜਾਂਦਾ ਹੁਣ, ਨਿਗਾਹ ਰੱਖ ਲਾ ਆਪਦੀ ਬੱਚਾ ਤੇ ਉਹਦੇ ਚ।
ਹਾਏ ਓਏ, ਹਾਏ ਓਏ, ਹਾਏ।
ਉਹ ਨਿਗਾਹ ਰੱਖੀ, ਇੱਕ ਚ ਨਿਗਾਹ ਰੱਖ ਯਾਰ ਬੱਚੇ ਚ।
ਕੋਈ ਨਾ, ਕੋਈ ਨਾ, ਇੱਧਰ ਨਹੀਂ।
ਕੋਈ ਚੱਕਰ ਹੀ ਨਹੀਂ, ਸਮਾਂ ਸਾਹਮਣੇ ਆ ਵਰਦਾ। ਨਿਗਾਹ ਰੱਖ ਲੋ ਨਿਗਾਹ।
ਜਮਾ ਪੰਜਾਲਾ ਪਿਆ ਪਿਆ ਬਾਈ।
ਵਾਹ ਵਾਹ, ਕੋਈ ਨਹੀਂ। ਨਾ ਨਾ, ਮੈਂ ਤਾਂ ਮੰਨਿਆ ਹੈਗਾ।
ਮੁੜ ਗਏ ਬਾਹਲੇ ਕਬੂਤਰ ਆ ਕੇ ਮੁੜ ਗਏ।
ਨਹੀਂ, ਮੈਂ ਦੂਜੇ ਰੰਗ ਪਤਾ ਜਾਂਦੇ ਸੀ।
ਚੈਣਾ ਭੂੰਦੜ ਤੇ ਬਾਈ ਬਲਕਾਰਾ ਪੀਰਕੋਟ ਕਬੂਤਰ ਕੱਟੇ ਗਏ।
ਦੂਰਾ ਹੋ ਜਾਓ, ਹੋਈ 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 ਹੋਈ। ਮਾਰੀ ਕਰਾਨੇਗਾ ਕਿੱਥੇ ਕਿੱਥੇ ਦੂਜੋ ਸਰ।
ਹੁਣ ਬਈ ਤਾਹਾਂ ਤੋਂ ਆਉਂਦਾ ਕਬੂਤਰ ਹੈਗਾ ਜਿਹੜਾ ਨੀਟਾ ਕੋਟਲੀ ਤੇ ਇੱਕ ਕਬੂਤਰ ਹੋਰਾਂ ਨਾਲ, ਉਹ 2 ਤੇ 5:30 ਤੱਕ ਟਾਈਮ ਆ। ਜੇ ਉਹਨਾਂ ਚੋਂ ਕੋਈ ਕਬੂਤਰ ਤਾਹਾਂ ਤੋਂ ਆਉਂਦਾ 5:30 ਤੱਕ। ਕੋਈ ਨਹੀਂ, ਨਿਗਾਹ ਰੱਖੋ, ਜਦੋਂ ਪੁੱਛਿਓ ਉਦੋਂ ਦੱਸਿਓ ਬਾਈ ਬਣ ਕੇ। ਕੇਰਾ ਬੈਲਾ ਨੇ ਮੈਂ ਦੁਬਾਰੇ 5 ਮਿੰਟ ਹੀ ਮੈਨੇ ਇੱਕੋ ਜਿਹਾ ਕਬੂਤਰ।
ਬੱਚਾ ਕਿੱਥੇ? ਬੱਚਾ ਬਹਿ ਗਿਆ।
ਬਹਿ ਗਿਆ।
ਬੱਚਾ ਹੈ
ਇਹ 10 5।
ਨਹੀਂ ਹੈਗਾ, ਨਿਕਲਿਆ ਨਹੀਂ।
ਦੀਪੂ ਬੁਰਜ ਪੈ ਗਿਆ ਬਾਈ।
ਦੀਪੂ ਬੁਰਜ ਕਬੂਤਰ ਬਹਿ ਗਿਆ। ਦੂਜੇ ਕਬੂਤਰ ਦਿਖਾ ਦਿਓ।
ਫੇਰ ਉੱਠ ਖੜਾ ਬਹਿ ਕੇ,
ਦੀਪੂ ਬੁਰਜ ਕਬੂਤਰ ਬਹਿ ਗਿਆ, ਦੀਪੂ ਬੁਰਜ।
ਓਏ ਉੱਠ, ਫਿਰਦਾ ਫਿਰਦਾ ਫਿਰਦਾ, ਓਏ ਫਿਰਦਾ।
ਬਹਿ ਕੇ ਉੱਠ ਖੜਾ, ਬਹਿ ਕੇ।
ਸ਼ਰਮਾ ਦੇਖਣ ਤੇ ਆ ਗਿਆ ਇੱਕ ਆਹ।
ਆ ਲਾਡੀ ਵੜਿੰਗ ਤੇ ਸ਼ਰਮਾ ਡਿੱਖ ਦੋ ਤਾਂ ਫਿਰਦਿਆ।
ਆ ਦੋ ਕਰਦੇ ਬਾਈ, ਸਹੀ ਕਰ।
ਜੱਗਾ ਡਾਕਟਰ ਪੁੱਛੋ ਤੇ ਨਿੱਕੇ ਵਾਲਾ ਦਿਖਾਇਓ।
ਦੋਨੇ ਸਾਹ।
ਦਿਖਾ ਦਿਖਾ ਕਿੱਥੇ ਆਉਂਦੇ ਆ, ਦਿਖਾ ਕਿੱਥੇ ਆਉਂਦੇ ਆ।
ਅੱਛਾ,
ਬਾਈ ਦੇਖਾਂਗੇ ਬੱਚਾ।
ਹਾਂ ਹਾਂ, ਆ ਗਿਆ ਤੀਜਾ ਪੱਲੇ ਵਾਲਾ ਜੱਗਾ ਡਾਕਟਰ ਪੁੱਛੋ ਦਿਖਾ ਦਿਓ। ਤਿੰਨ ਤਾਂ ਸਹੀ ਹੋ ਗਏ, ਇਹ ਤਾਂ ਹੋ ਗਈ।
ਓ ਹੋ ਗਈ ਯਾਰ, ਕਾਹ ਹੋ ਗਿਆ?
ਕਿੱਥੇ?
ਟੱਚ ਮਾਰ ਕੇ ਬੱਲੇ ਬੰਦ ਕਰਕੇ ਫੇਰ।
ਓਏ ਸੱਚੀ ਆਏ ਗਲਤ ਤੇ ਨਾ ਉਂਗਲ ਕਰੋ, ਮੈਂ ਕੱਟ ਦੂੰ।
ਕਿਹੜੀ ਹੈ?
ਬਸ ਠੀਕ ਆ, ਇਹੀ ਆ ਤੁਹਾਡੀ ਕੱਟ ਦੀ ਕਬੂਤਰੀ। ਐ ਨਾ ਕਰਿਆ ਕਰੋ।
ਓਏ ਆ ਕੀ ਡਾਕਟਰ ਜੱਗਾ ਪੁੱਛੋ।
ਕਿਹੜੀ ਹੈ?
ਆ ਕੀ ਡਾਕਟਰ ਜੱਗਾ?
ਡਾਕਟਰ ਜੱਗਾ ਪੁੱਛੋ ਤਾਂ ਆਉਂਦੀ ਹੈ।
ਉਹੀ ਆ ਬਗਲ ਕੁਰਸੀ ਵਾਲੀ।
ਆ ਸੀ ਆਹ ਆ ਗਈ
ਆ ਕਬੂਤਰੀ ਹੱਥ ਕਿੱਧਰ ਚੱਕੀ ਜਾਂਦੇ ਹੋ?
ਪਰ ਉਹਦੇ ਕਣੀ ਨਾ ਕਰੋ ਉਂਗਲਾਂ। ਕਬੂਤਰੀ ਇਧਰੋਂ ਆਈ ਆ।
ਦਿਖਾਈ
ਆ ਜੀ ਡਾਕਟਰ ਜੱਗਾ ਪੁੱਛੋ ਆ ਗਈ।
ਹਾਂ, ਨਿਗਾਹ ਰੱਖ ਲਓ। ਆ ਬਈ ਬਾਈ ਬਾਈ ਬਣ ਕੇ ਬਾਹਲਾ ਬਾਹਲਾ ਉੱਡੀ ਜਾਂਦਾ, ਚਾਰੇ ਇੱਕੋ ਜਿਹੇ ਆ, ਕੰਮ ਚੱਲੀ ਜਾਂਦਾ।
ਕਿਹੜੇ ਕਿਹੜੇ ਕਬੂਤਰ ਹੱਥ ਚ ਸ਼ਾਮਲ ਹੋਏ ਦੇਸੀ ਕਰ। ਚਾਰੇ ਚਾਰੇ ਪੰਜੇ ਮਗਰ ਮੂਹਰੇ ਫਿਰਦੇ ਹਨ।
ਬੂਰਾ ਪੂਰਾ ਉੱਡੂਗਾ ਉੱਡੂਗਾ ਉੱਡੂਗਾ, ਮੈਂ ਉੱਡੂਗਾ, ਨੰਬਰਾਂ 'ਚ ਵੜੂਗਾ ਯਾਰ। ਮੈਥੋਂ ਨੇ ਬਹੁਤ ਉੱਡਾ। ਗੌਰ ਤੂੰ ਵੀ ਮੰਨਦਾ ਕਰਾਉਣਾ, ਗੌਰ ਤਾਂ ਹੈਗੀ ਆ। ਹਾਂ ਚੱਲ ਦੇਖੀ ਜਾਂਦੇ ਕੀ ਕਰਾਉਣਾ।
ਕੌਣ ਆ? ਕਿੰਨੀ ਸੀ? ਹਾਂ,
ਵੇਚੀ
ਬਾਈ ਗੱਗੂ ਸ਼ਾਮਲ ਕਿੰਨੇ ਹੋ ਗਏ ਆਪਣੇ ਕੋਲੇ?
4 4 4 4 4 ਸਹੀ ਹੈ 4।
ਚਾਰ ਚਾਰ।
ਡਾਕਟਰ ਜੱਗਾ ਪੁੱਛੋ, ਸ਼ਰਮਾ ਡੇਖਾ, ਹੋਰ ਕਿਹੜਾ? ਨਿੱਕਾ ਪੁੱਤੜਾ, ਹੋਰ ਕਿਹੜਾ ਇੱਕ?
ਨਿੱਕਾ ਪੂੰਦੜ।
ਉਹ ਜੱਗੇ, ਉਹ ਜੱਗੇ ਆ ਸੀਗਾ, ਨਿਗਾਹ ਰੱਖਿਓ ਤੁਸੀਂ ਇਹ ਚ। ਆ ਜਾਂਦਾ ਆ ਜਾਂਦਾ।
ਹਾਏ ਕਿੰਨੀ ਕਿੰਨੀ ਬਹੁਤ ਉੱਡਿਆ ਯਾਰ।
ਕੱਢੂ ਗਾੜ, ਕੱਢੂ ਗਾੜ ਇਹ।
ਕਬੂਤਰ ਨੇ ਪੈਰ ਨਹੀਂ ਖੋਲੇ, ਕਬੂਤਰ ਕੱਢ ਸਕਦਾ।
ਬੱਚਾ ਆ ਗਿਆ ਓਏ, ਬੱਚਾ ਆਪਣਾ
ਪੈਰ ਨਹੀਂ ਖੋਲੇ ਹਲੇ। ਆ ਬੱਚਾ ਆ ਗਿਆ ਓਏ। ਆ ਲਾਡੀ ਬੜਿੰਗਾ ਆ ਗਿਆ।
ਹਾਂ ਹਾਂ,
ਹਾਂ ਹਾਂ ਹਾਂ।
ਇੱਕ ਆ ਸਹੀ ਕਰ ਲੈ, ਆ ਨਿੱਕਾ ਪੁੱਛੋ,
ਜੇ ਮੂੰਹ
ਤਿੰਨੇ ਤਿੰਨੇ ਇੱਕੋ ਜਿਹਾ।
ਆ ਨਿੱਕਾ ਪੁੰਦੜਾ।
ਨਾ ਨਿੱਕਾ ਭੁੰਦਲ, ਤਿੰਨੇ ਇੱਕੋ ਜਿਹੇ।
ਓਏ, ਬੱਚਾ ਲੈ ਕੇ ਆਈ। ਜਾ ਭੱਜ ਗਿਆ, ਭੱਜ ਗਿਆ।
ਉਹ ਪਾਣੀ ਪਈ ਓਏ।
ਮੈਂ ਡਾਕਟਰ ਨੂੰ ਫੋਨ ਕਰਾਂ, ਜਾ ਸਹੀ ਡਾਕਟਰ ਨੂੰ ਮੈਂ ਫੋਨ
ਹਾਂ ਹਾਂ,
ਕਿੱਥੇ ਬਹਿ ਗਿਆ ਬੱਚਾ?
ਕਰਦਾ। ਆ ਕੋਠੀ ਆ ਗਲੀ ਨਾਲ ਗੱਲ ਸੁਣ ਮੇਰੀ,
ਆ ਕੋਠੀ ਤੇ ਬਹਿ ਗਿਆ, ਕੋਠੀ ਤੇ।
ਲਓ ਜੀ ਮਿੱਤਰੋ, ਲਾਸਟ ਟਾਈਮ ਹੈ, ਜਿੰਨਾ ਤੁਹਾਨੂੰ ਅਪਡੇਟ ਕਰਨਾ ਕਬੂਤਰ ਦੇਖ ਲਈਏ।
ਆ ਗਲੀ ਜਾਂਦੇ ਆ, ਜਿੱਥੇ ਗਲੀ ਆ ਕਿ ਮੁੱਕੂਗੀ ਉਹ ਗਈ
ਜਾ ਜਾਣਾ।
ਹਾਂ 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 ਬਾਈ, ਓਕੇ ਭਰਾ, ਠੀਕ ਹੈ, ਧੰਨਵਾਦ।
ਉਹ ਕਿੱਧਰ ਗਿਆ ਕਿੰਨੀ ਹੈ ਨਾ।
ਓਕੇ, ਮੈਂ ਬੋਲੀ ਕਰਾਂ ਗੱਗੂ, ਚਾਰੇ ਬੋਲੀ।
ਸ਼ਰਮਾ ਡਿੱਖ, ਨਿੱਕਾ ਭੂੰਦੜਾ,
ਹਾਂਜੀ ਹਾਂ,
ਉਹ ਬੋਲਦਾ ਬੋਲਦਾ ਇੱਕ ਮਿੰਟ
ਨਿੱਕਾ ਭੂੰਦੜਾ, ਜੱਗਾ, ਡਾਕਟਰ ਪੁੱਛੋ
ਬਾਈ। ਚਾਰ ਕਬੂਤਰਾਂ 'ਚ ਬਾਜੀ ਹੋ ਗਈ, ਨਾਮਾਂ ਤੇ ਉੱਡਣਗੇ।
ਪੁੱਛੋ ਤੇ
ਸ਼ਰਮਾ ਡਿੱਖ, ਡਾਕਟਰ ਜੱਗਾ ਪੁੱਛੋ, ਨਿੱਕਾ ਭੁੰਦਰ, ਹੋਰ ਕਿਹੜਾ
ਰਿਕਾਰਡਿੰਗ ਸੁਣ ਲਓ।
ਲਾਡੀ ਵੜਿੰਗ।
ਲਾਡੀ ਬਣਾਂਗੇ।
ਲਾਡੀ ਬੜਿੰਗਾ। ਚਾਰਾਂ ਦੀ ਬਾਜੀ ਹੋ ਗਈ, ਨਾਮਾਂ ਤੇ ਉੱਡਣਗੇ ਬਾਈ। ਚਾਰ ਕਬੂਤਰਾਂ ਦੀ ਬਾਜੀ ਹੋ ਗਈ।
ਨਾਮਾਂ ਤੇ ਉੱਡੀ ਜਾਂਦੇ ਕਬੂਤਰ, ਪਿੰਡ ਡਿੱਖ 59 ਉੱਡੇ ਸੀ ਬਾਈ ਤੇ ਚਾਰਾਂ ਦੀ ਬਾਜੀ ਹੋਈ।
60 60 60।
60 ਸੀਗੇ, 60 ਕਬੂਤਰ ਸੀਗੇ, ਬਾਜੀ ਹੋ ਗਈ।
ਹੁਣ ਨਾ ਭਾਜੀ ਪੰਨ ਨੂੰ ਹੁਣ ਮੈਂ।
ਉਹ ਪਾਤੀ
ਪਾਤੀ ਰਿਕਾਰਡਿੰਗ ਪਾਤੀ,
ਚਾਰਾਂ ਦੀ ਲਾਡੀ, ਚਾਰੇ ਚਾਰਾਂ ਦੀ ਹੋ ਗਈ।
ਚਾਰਾਂ ਦੀ ਹੋ ਗਈ ਬਾਈ। ਨਾਮਾਂ ਤੇ ਉੱਡੀ ਜਾਂਦੇ ਕਬੂਤਰ, ਨਾਮ ਬਣਾ ਲਓ ਹੁਣ ਯਾਰ।
ਆਇਆ
ਆ ਜਾਂਦਾ ਮੈਨੂੰ ਲੱਗਦਾ, ਆ ਜਾਂਦਾ। ਆ ਗਏ ਚਾਰੇ ਪੰਜ, ਤਿੰਨੇ ਚਾਰੇ।
ਲਾਡੀ ਬੰਦਾ ਦਾ ਬੈਠਾ।
ਵਧਾਈਆਂ ਜੀ।
ਉਹ ਨਿੱਕਾ ਆਉਂਦਾ, ਨਿੱਕੇ ਵਾਲਾ ਨਾ ਆ ਜਾਂਦਾ, ਨਿੱਕਾ ਭੁੰਦੜ,
ਨਾਮਾਂ ਤੇ ਉੱਡੀ ਆ।
ਉਹ ਨਾਮਾਂ ਤੇ ਉੜਦੇ ਆ ਬਾਈ, ਤਿੰਨ ਪੱਖੇ ਆ, ਤਿੰਨ ਪੱਖੇ।
ਨਿੱਕਾ ਭੁੰਦੜ।
ਹੁਣ ਫਿੱਟ ਹੋ ਗਿਆ।
ਇੱਕ ਬਹਿ ਜੇ ਇਹਨਾਂ ਚੋਂ ਬਸ, ਤਿੰਨਾਂ ਨੂੰ ਟਾਂਗੇ ਲਵਾ ਦਿਆਂਗੇ ਆਪਾਂ, ਪੱਖੇ ਆ ਤਿੰਨਾਂ ਨੂੰ ਕਿ ਨਹੀਂ?
ਅੱਜ ਨਹੀਂ ਛੱਡਦੇ।
ਓਏ ਇੱਕੋ ਹੀ ਪਾਉਣਾ ਆਖਦੇ ਤਿੰਨਾਂ ਨੂੰ, ਦੂਜੇ ਨੂੰ ਤਾਂ ਪੱਖੇ ਹੀ ਐ।
ਓਏ ਆ ਕਬੂਤਰ ਖੜਾ ਹੈਗਾ
ਗਿੰਨੀ ਵਾਲਾ ਹੈ।
ਆਪਣੇ ਵਾਲਾ।
ਹਾਂ ਉਹੀ ਹੈ।
ਇਹ ਗਿੰਨੀ ਮੋੜਾ ਚੱਕ ਹੋ ਗਿਆ ਉੱਠ।
ਬਹੁਤ ਚੀੜ ਕੱਢਾ ਸੀ ਕਬੂਤਰ ਨੇ ਵੀ ਯਾਰ।
ਭਾਈ ਨਾ ਹੀ ਮੇਰੇ ਤੇ ਹਟਿਆ, ਇਹ
ਇਹ ਕਿੰਨੀ ਮਾੜਾ ਬਾਈ, ਕਹਿ ਕਿੰਨੀ, ਕਹਿ ਕਿੰਨੀ।
ਕਹਿ ਗਿੰਨੀ ਕਹਿ,
ਨਾ ਹੀ ਮੇਰੇ ਤੇ ਹਟਿਆ, ਮੈਂ ਜੋ ਗੱਲਬਾਤ ਹਟੀ।
ਕਬੂਤਰ ਹੀ ਆਪਣਾ ਹੈ।
ਓਏ ਲਾ ਨਿੱਕੇ ਵਾਲਾ ਤੇ ਲਾਹਾ ਗਿੰਨੀ ਵਾਲਾ ਓਏ, ਦੂਜੇ ਦੋ ਲਾਡੀ ਵੜਿੰਗ ਤੇ ਜੱਗੇ ਵਾਲਾ ਕਿੱਥੇ ਆ?
ਆ ਦੀਪੂ ਤੇ 5 ਰੁਪਏ ਦੇ ਆ, ਦੀਪੂ ਤੇ ਕੱਸੂ ਨੂੰ ਆ ਖੜੇ ਆ ਦੀਪੂ।
ਜੱਗਾ ਕਿੱਥੇ? ਜੱਗਾ ਡੀਸੀ ਮੋੜਦਾ ਨਹੀਂ, ਡੀਸੀ ਨਹੀਂ ਮੋੜਦਾ।
ਡੀਸੀ ਕਿਵੇਂ ਮੋੜ ਦੂ ਆਪਣੀ ਉਹ ਸਾਡੇ ਨੂੰ? ਹਾਂ
ਓਏ ਆਓ ਕਬੂਤਰ ਕਿਹੜਾ ਬਾਈ, ਨਿਗਾਹ ਮਾਰੀ ਗੱਗੂ। ਆਓ ਦਾ ਡਾਕਟਰ ਜੱਗਾ ਪੁੱਛੋ ਨੀ।
ਨਾ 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 ਨਾ, ਓਏ ਸੱਜਣ ਨੂੰ
ਨਾ ਨਾ, ਇਹਦਾ ਬੈਠਾ ਹੋਇਆ ਯਾਰ।
ਓ ਦੋ ਸਹੀ ਹੋਏ ਆ। ਓਏ ਆਓ ਡਾਕਟਰ ਜੱਗਾ ਪੁੱਛੋ ਬੜੀ ਤੇ ਅੱਗੇ ਉਹ ਦੇਖੀ ਗੱਗੂ, ਉਹ
ਇੱਕ ਹੋ ਆ ਬੜੀ ਆ
ਤੇ ਵਗਲ ਵਾਲੀ ਆ
ਡਾਕਟਰ ਜੱਗਾ ਪੁੱਛੋ ਆ
ਆ ਗਈ, ਆ ਗਈ,
ਆ ਆਉਂਦੀ ਆ, ਆ ਆਉਂਦੀ ਆ, ਆਉਂਦੀ ਆ,
ਨੀਵੀਂ ਥੱਲੀ।
ਆ ਗਈ ਜੱਗਾ ਪੁੱਛੋ, ਆ ਗਈ ਜੱਗਾ ਪੁੱਛੋ,
ਆ ਗਈ, ਆ ਗਈ, ਆ ਗਈ, ਆ ਗਈ।
ਆ ਆਉਂਦੀ ਆ ਜੱਗਾ ਪੁੱਛੋ।
ਤੀਜਾ ਲਾਡੀ ਕਿਹੜਾ ਦੇਖੋ ਯਾਰ।
ਲਾਡੀ ਕਾਲਾ ਦੇਖੋ ਚੌਥਾ, ਤਿੰਨੇ ਸਾਹਮਣੇ ਚਾਰੇ ਹੀ ਹੋ ਗਏ।
ਚਾਰੇ ਸਹੀ ਆ।
ਉਹ ਚਾਰੇ ਹੀ ਸਹੀ ਹੈ। ਗਿੰਨੀ ਵਾਲਾ ਉੱਚਾ ਹੋ ਗਿਆ ਸਾਲਾ ਮਾਰ ਕੇ ਚੀੜਿਆਂ ਥੱਲੇ। ਹਾਂ ਗਿੰਨੀ,
ਬੜਾ ਉੱਠ ਗਿਆ ਤੂੰ ਬਗਾਂ ਤੋਂ ਬਾਹਰ ਉੱਡ ਗਿਆ ਜਿਵੇਂ ਮਗਰੋਂ।
ਹੈਲੋ ਹੈਲੋ। ਰੱਬ ਵਧਾਵੇ, ਰੱਬ ਤੈਨੂੰ ਵੀ ਵਧਾਵੇ, ਰੱਬ ਤੈਨੂੰ ਵੀ ਵਧਾਵੇ।
ਬੱਚਾ ਬਹੁਤ ਉੱਡਿਆ ਤੇਰੇ ਇਹਦੇ ਵਾਲਾ ਪੂਰੇ ਉੱਡੇ।
ਸਾਹਮਣੇ ਬੜਾ ਲੇਟ। ਹੈਲੋ, ਗੱਡੀ ਲਗਾ
ਕੱਲ ਵਾਲੀ ਹਰੀ ਵਾਲਾ ਰੱਖ ਲੈ ਗਿਆ ਦੀ ਭੈਣ ਦੀ ਲੰਨ ਮਾਰੀ, ਕੱਲ ਭੱਗ ਗਿਆ ਕਬੂਤਰ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਬਾਈ, ਨਾਮਾਂ 'ਚ ਵੀ ਬੜਾ ਹੈ ਕਬੂਤਰ।
ਤੁਸੀਂ ਲਿਆਓ ਚੱਕ ਕੇ ਯਾਰ।
ਵਧੀਆ ਫਿਰਦਾ ਪੱਲਿਆਂ ਚੰਗਾ ਯਾਰ, ਕਬੂਤਰ ਚਾਰੇ ਹੀ ਚੰਗੇ ਫਿਰਦੇ ਤੈਨੂੰ ਦੱਸਾਂ ਪੱਲਿਆਂ 'ਚ। ਇੱਕ ਬਹਿ ਗਿਆ, ਤਿੰਨਾਂ ਨੂੰ ਢਾਂਗੇ ਲਵਾ ਦਿਆਂਗੇ।
ਤਿੰਨਾਂ ਨੂੰ ਲਵਾ ਦਿਓ, ਤਿੰਨੇ ਪੱਖੇ ਇੱਕੋ ਜਿਹੇ ਆ।
ਹਾਂ ਹਾਂ, ਤਿੰਨੇ ਪੱਖੇ ਇੱਕੋ ਹੀ ਆ, ਇੱਕੋ ਹੀ ਪਾਉਣਾ ਤਿੰਨਾਂ 'ਚੋਂ, ਜਿਹੜਾ ਮਰਜ਼ੀ ਬਹਿ ਜੇ। ਓਕੇ, ਠੀਕ ਹੈ, ਕਰ।
ਓਏ ਪਾਣੀ ਭਰੀ ਸੋਹਣੇ ਤੂੰ।
ਓਕੇ ਓਕੇ, ਠੀਕ ਹੈ, ਠੀਕ ਹੈ, ਕਰਾ ਲਾਲ ਦਾ ਪ੍ਰਬੰਧ। ਓਕੇ, ਠੀਕ।
ਐ ਕੈਂਪਰ ਚੋਂ
ਸਾਤਰੀ ਕਿੱਥੋਂ ਲੈ ਕੇ ਆਵਾਂ
ਬਾਈ
ਸਾਦਰੀ ਦਾ ਬਗੈਰ
ਚੱਕ
ਦੂਜੇ ਸਾਰੇ ਦਾ ਟਾਈਮ ਹੋ ਗਿਆ ਹੁਣ, ਚਾਰ ਹੀ ਕਬੂਤਰ ਸਹੀ ਆ, ਦੂਜੇ ਸਾਰਿਆਂ ਦਾ ਟਾਈਮ ਹੋ ਗਿਆ।
ਛਤਰੀ ਪਿੰਦਰੀ ਨੂੰ ਕਹ ਛਤਰੀ ਨੇੜੇ ਕਰੂਗਾ, ਲਾਲ ਤੇ ਬੈਠਾ ਲਾਲ ਤੇ ਬਹਿਣਾ, ਪਿੰਦਰੀ ਨੂੰ ਕਹ ਛਤਰੀ।
ਗਿੰਨੀ ਵਾਲਾ।
ਹਾਂ ਹਾਂ, ਉਹਨੂੰ ਕਹ ਛਤਰੀ
ਬਸ ਦੂਜੇ ਸਾਰਿਆਂ ਦਾ ਟਾਈਮ ਹੋ ਗਿਆ, ਬਸ ਚਾਰੇ ਕਬੂਤਰ ਸਹੀ ਆ, ਚਾਰੇ ਫਿਰਦੇ ਆ ਬਾਈ।
ਪਿੰਜਰੇ ਵਾਲਾ ਆ ਗਿੰਨੀ ਵਾਲਾ ਕਬੂਤਰ ਇੱਧਰ ਲੰਘ ਗਿਆ।
ਆ ਜਾਂਦਾ ਹੈ ਕਬੂਤਰ ਉੱਤੇ ਫਿਰਦਾ।
ਓਏ ਉਹ ਨਹੀਂ, ਲਾਡੀ ਬੜਿੰਗ ਵਾਲਾ ਇਹ।
ਉਹ ਕਬੂਤਰ ਇੱਥੋਂ ਹੀ ਗਿਆ, ਗਿੰਨੀ ਵਾਲਾ ਉੱਚਾ ਗਿਆ।
ਇਹਦੇ ਨਾਲ ਜਾਵਾਂ।
ਬਜੀ ਪਾਣੀ ਮੈਨੂੰ ਹੀ ਪਿਆਉਣੀ ਯਾਰ। ਉੱਚਾ ਗਿਆ ਕਬੂਤਰ, ਵਧੀਆ ਫਿਰਦਾ ਪੱਲਿਆਂ ਚ ਉਹਦਾ।
ਪਾਣੀ ਪਾ ਦੇ ਹੁਣ।
ਆ ਡਾਕਟਰ ਨੂੰ ਭੇਜ ਦੇ।
ਭੈਣ ਚ
5:32 ਹੋ ਗਈ, 5:37 ਦਾ।
ਓਏ ਆ ਤਿੰਨੇ ਸਹੀ ਆ, ਲਾਡੇ ਉਹਦੇ ਵਾਲੇ ਤੇ ਟਾਈਮ ਆ, ਕੱਲੇ ਗਿੰਨੀ ਵਾਲੇ ਤੇ।
ਮੇਰਾ ਬੋਲਦਾ ਹੈਗਾ ਸਾਡੇ ਪਿੰਡ ਨੂੰ ਰਹਿਣਗੇ।
ਦੇਖ ਲੋ ਕਿਤੇ ਆ ਜੇ।
ਉਹਦਾ ਨੀ ਗੁੜ ਲਾਉਂਦਾ ਕਿਸੇ ਨੇ ਫੜ ਕੇ ਕੰਜਰੋ।
ਡਾਕਟਰ ਓਏ।
ਭਾਈ ਮੰਨ ਗਿਆ ਉਹ ਜਵਾਕ ਜਨੇ ਉਹੀ ਪਾਣੀ ਦਿੱਤਾ ਛੋਟੀ ਜਿਹੀ ਸਰੰਜ ਨਾਲ।
ਉਹ ਸੀ ਅਰਸ਼।
ਆ ਸੇਵਕ ਨੂੰ ਭੇਜ ਦੇ, ਦੇ ਦਾਂਗੇ ਤੈਨੂੰ। ਪਰਮਾ ਡੈਕ ਸਹੀ ਆ ਵੀਰੇ ਕਬੂਤਰ।
ਉਤਰਾ ਆ ਗਿਆ।
ਆ ਗਿਆ ਉੱਤੇ।
ਲਾਡੀ ਵਾਲਾ ਦੇਖ ਹੁਣ।
ਆ ਗਿਆ।
ਲਾਡੀ ਵਾਲਾ ਉਹ ਫਿਰਦਾ, ਉਹ ਇਹ
ਹੇ
ਨਿਗਾਹ ਰੱਖੀ ਚ, ਨਿਗਾਹ ਨਾ ਕੱਢੀ ਹੁਣ ਮੈਂ ਇਧਰੋਂ ਜੱਥਾ ਰੱਖ ਲਾ।
ਬੰਦਾ ਜਵਾਕ ਚੱਕਣਗੇ ਬੱਤੀ। ਉਹ ਭੈਣ ਦੇ ਯਾਰ, ਭੱਜ ਨਾ ਓਏ।
ਬਾਗੇ ਬਾਗੇ ਉਹ।
ਓਏ ਓਏ, ਹੋਰ ਵੀ ਹੈ ਤਿੰਨ ਹੁਣ ਆਇਆ ਜਿਹੜੀ ਗੱਲ।
ਉਹ ਫਿਰਦਾ।
ਦੇ ਦਾਂਗੇ ਲਾਡੀ ਨੂੰ ਯਾਰ, ਆਪ ਤਾਂ ਲਾਡੀ ਭੱਜਦਾ ਨਹੀਂ। ਤੇ ਪੰਜ ਸਹੀ ਤਾਂ।
ਹੈਲੋ ਹੈਲੋ, ਭਰਾ ਬਣ ਕੇ ਭੇਜ ਦੇ।
ਵਰਤਾ ਲਓ ਜੀ ਮਿੱਤਰੋ, ਤਿੰਨ ਕਬੂਤਰ ਰਹਿ ਗਏ ਬਾਈ, ਨਿੱਕਾ ਭੁੰਦੜ ਤੇ ਗਿੰਨੀ ਮੌੜ।
ਵਾਲੀ ਨੂੰ 5 ਮਿੰਟ ਆ ਵੀਰੇ, ਜੱਗੇ ਵਾਲੀ ਨੂੰ 5 ਮਿੰਟ ਆ।
ਉਹ ਜੱਗੇ ਓਏ, ਕਬੂਤਰ ਰਹੋ।
ਆਇਆ।
ਉਹ ਕਿੱਧਰ ਜਾਂਦਾ ਓਏ? ਉਹ ਜਵਾਬ ਜਮੀ ਰੌਲਾ ਪਿਆ ਹੈਗਾ ਹੈਗਾ ਆਪਣਾ।
ਉਹ ਹੈਗਾ ਹੈਗਾ ਹੈਗਾ, ਕੋਈ ਗੱਲ ਨੀ। ਕਬੂਤਰ ਹੋ ਗਏ ਦੋ ਪਾਸ ਹੋ ਗਏ।
ਬੜਾ ਬੜਾ ਪਾਣੀ ਦਿੱਤਾ।
ਤੀਜਾ ਜੱਗਾ ਪੁੱਛੋ ਤੇ ਲਾਡੀ ਬੜਿੰਗ ਰਹਿ ਗਏ ਬਾਈ ਉਹਨਾਂ ਚੋਂ।
ਤੜਕੇ ਹੈਰਾਨ ਹੋ ਗਏ ਜਵਾਕ ਨੂੰ ਪਾਣੀ ਦਿੰਦੇ ਨੂੰ, ਕੱਸੇ ਚ ਲੈ ਕੇ ਦਿੱਤਾ।
ਦੋ ਸਹੀ ਆ ਕਹਿੰਦੇ ਰਿਕਾਰਡਿੰਗ ਪਾ ਤੀਜਾ।
ਗਿੰਨੀ ਨੂੰ।
ਹਾਂ।
ਆਈ ਆ ਬਾਈ।
ਓ ਜੱਗਿਆ, ਅੜੀ 5 ਮਿੰਟਾਂ ਕਬੂਤਰ ਨੂੰ ਜਾਏ ਆਉਂਦਾ ਆਏਗਾ, ਨਹੀਂ ਆਉਂਦਾ ਲਾਡੀ ਦਾ ਪੱਖਾ ਤੀਜਾ।
ਓਏ ਇਹਦਾ ਇੱਕ ਤਾਂ
ਨਿੱਕੇ ਵਾਲਾ, ਨਿੱਕੇ ਵਾਲਾ ਉਸ ਤੋਂ ਬਾਅਦ
ਨਿੱਕਾ ਭੁੰਦੜਾ ਦਾ, ਨਿੱਕਾ ਭੁੰਦੜਾ ਪੱਲੇ ਟੂ ਪੱਲੇ ਡੋਰੀ ਵਾਲਾ।
ਕੱਲੇ ਜੱਗੇ ਵਾਲਾ ਪਾਸ ਹੋਣ ਕਣੀਆਂ ਰਹਿ ਗਏ ਯਾਰ।
ਕੱਲਾ ਜੱਗੇ ਵਾਲਾ ਹੀ ਪਾਸ ਹੋਇਆ, ਗਿੰਨੀ ਵਾਲਾ ਹੋ ਮੁੜ ਗਿਆ ਨਾ।
ਉਹ ਗਿੰਨੀ ਉਹ ਤਾਂ ਆਈ, ਉਹ ਤਾਂ ਆਈ ਇਨਸਾਨ ਇਹਦੇ ਕੋਲ ਜਵਾਜ ਕੋਲੇ।
ਉਹ ਢਾਂਗਾ ਢੂੰਗਾ ਦਾ ਮੰਗਾ, ਕਬੂਤਰ ਢਾਂਗਾ ਦਾ ਮੰਗਾ ਲਈਏ। ਕਿੱਥੇ ਆ ਕਬੂਤਰ? ਨਿਗਾਹ ਰੱਖੇ, ਕਬੂਤਰ ਨਾ ਗਵਾ ਦੀਂ ਬਾਈ। ਚੱਕ ਲਈਏ ਕਬੂਤਰ ਯਾਰ, ਕਬੂਤਰ ਫੜ ਲਈਏ ਆਪਾਂ। ਲਓ ਜੀ ਮਿੱਤਰੋ, ਗਿੰਨੀ ਮੌੜ ਨਿੱਕਾ ਭੂੰਦੜ ਦੋ। ਕਿੱਥੇ ਆ?
ਓ ਯਾਰ, ਇਹ ਤਾਂ ਹੋਏ ਪਏ ਯਾਰ, ਛੱਡ ਦੋ।
ਓ ਯਾਰ, ਉਹ ਦੁਬਾਰੇ ਉਂਗਲਾਂ ਦੇਖੀ ਤੇ ਕਬੂਤਰਾਂ ਦੀਆਂ।
ਲਓ ਜੀ ਮਿੱਤਰੋ, ਨਿਬੜ ਗਈ ਬਾਜੀ। ਚਾਰ ਕਬੂਤਰਾਂ ਸਾਂਝੀ ਨਾਮਾਂ ਤੇ ਉੱਡੀ ਜਾਂਦੇ।